ਅੱਜ ਇੱਕ ਜਿਹੜਾ ਦੁਖਦਾਈ ਖਬਰ ਸਾਹਮਣੇ ਆਈ, ਇੱਕ ਪ੍ਰਾਈਵੇਟ ਨਿੱਜੀ ਬੱਸ ਜਿਹੜੀ ਕਿ ਤਲਵੰਡੀ ਸਾਬੋ ਤੋਂ ਬਠਿੰਡਾ ਆ ਰਹੀ ਸੀ।
ਪਿੰਡ ਦੇ ਲੋਕਾਂ ਨੇ ਬਹੁਤ ਸਾਥ
ਪਿੰਡ ਜੀਵਨ ਸਿੰਘ ਵਾਲਾ ਤੋਂ ਕੋਟ ਸ਼ਮੀਰ ਖਾਂ ਦੇ ਵਿਚਕਾਰ ਇੱਕ ਡਰੇਨ ਗੰਦਾ ਨਾਲਾ, ਉਸ ਦੇ ਵਿੱਚ ਇਹ ਬੱਸ ਪ੍ਰਾਈਵੇਟ ਬੱਸ ਡਿੱਗ ਪੈਂਦੀ ਹੈ।
ਬੱਸ
ਚਾਲੀ ਪੰਤਾਲੀ ਸਵਾਰੀਆਂ ਦੇ ਵਿੱਚੋਂ ਹੁਣ ਤੱਕ ਅੱਠ ਸਵਾਰੀਆਂ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ।
ਬੰਦੇ ਵੀ
ਹੋਰ ਵੀ ਤੁਸੀਂ ਦੇਖੋ ਤਸਵੀਰਾਂ।
ਵੀਹ ਬੰਦੇ ਹਜੇ ਕੋਈ ਉਹਨਾਂ ਤੋਂ
ਆਖਰ ਕਿਸ ਦੀ ਹੈ ਅਣਗਹਿਲੀ? ਦੱਸਿਆ ਜਾ ਰਿਹਾ ਕਿ ਇਸ ਪੁਲ ਦੇ ਉੱਤੇ ਜਿਹੜਾ ਇਸ ਨੂੰ ਕਵਰ ਨਹੀਂ ਸੀ ਕੀਤਾ ਗਿਆ, ਇਹਦੇ ਸਾਈਡ ਤੇ ਜਿਹੜਾ ਕੋਈ ਸੇਫਟੀ ਨਹੀਂ ਸੀ ਹੈਗੀ, ਇਸ ਕਰਕੇ ਇਹ ਜਿਹੜਾ ਵੱਡਾ ਦੁਖਦਾਈ ਜਿਹੜੀ ਘਟਨਾ ਵਾਪਰੀ ਹੈ।
ਡਰਾਈਵਰ
ਆਖਰ ਗਲਤੀ ਕਿਸ ਦੀ ਹੈ? ਵੀਡੀਓ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਜ਼ਰੂਰ ਦੇਣਾ ਜੀ।
ਖੈਰ ਸੁੱਖ ਰੱਖੇ, ਨਾ ਹੋਰ ਕੋਈ ਬੰਦਾ ਲੱਭੇ ਡੈੱਡ ਵਾਲਾ। ਆਹ ਦੇਖੋ ਜੀ।
ਟਾਇਰ ਫਸਦੇ ਪਰਲੇ ਬੰਨੇ ਜਾਂਦੇ ਹੋਰ। ਉਹਨੇ ਸਿੱਧੀ ਕਰੀ ਸੀ ਬਸ, ਉਹ ਹਨਾ। ਹਾਂ, ਹੁਣ ਸਹੀ ਹੈ। ਕਟਾਈ ਵੀ ਕਰੀ ਸੀ ਉਹਨੇ। ਨਾ ਕਟਾਈ ਤਾਂ ਆਪੇ ਹੋਈ ਹੋਈ ਆ। ਕਟਾਈ ਤਾਂ ਆਪੇ ਹੋਈ ਹੋਈ। ਬਾਹਰ ਕਹਿੰਦਾ ਮੈਂ ਕੋਸ਼ਿਸ਼ ਤਾਂ ਕਰੀ ਸੀ ਕਿਉਂ ਪਹਿਲੇ ਪਾਸੇ ਸਾਈਡ ਵੱਜੀ ਹੋਈ ਨਾ। ਜਿਵੇਂ ਕਿ ਸਾਰੇ ਵੀਰਾਂ ਨੂੰ ਪਤਾ ਜੀ, ਅੱਜ ਇੱਕ।